ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਟਾਈਮ ਹੋ ਗਿਆ ਜੀ ਸਵੇਰ ਦਾ 4:45 ਦਾ, ਤੇ ਅਸੀਂ ਚੱਲੇ ਸੀ ਜੀ ਸਵੇਰ ਦੀ ਸੈਰ ਕਰਨ। ਬਹੁਤ ਹੀ ਸੋਹਣਾ ਮੌਸਮ ਹੈ ਤੇ ਪੰਛੀਆਂ ਦੀ ਬੋਲਣ ਦੀ ਆਵਾਜ਼ਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਲੱਗਦੀਆਂ ਸਵੇਰੇ ਸਵੇਰੇ, ਤੇ ਬਹੁਤ ਮਿੱਠੀਆਂ ਪਿਆਰੀਆਂ ਆਵਾਜ਼ਾਂ ਕੱਢਦੇ ਆ ਪੰਛੀ, ਤੇ ਮਨ ਨੂੰ ਐਨ ਸਕੂਨ ਤੇ ਸ਼ਾਂਤੀ ਜਿਹੀ ਮਿਲਦੀ ਏ। ਤੇ ਜ਼ਰੂਰੀ ਜੀ ਆਪਾਂ ਨੂੰ ਸਵੇਰ ਤੁਰਨਾ ਚਾਹੀਦਾ ਏ ਸਵੇਰ ਨੂੰ।
ਕਿਵੇਂ ਟੁੱਟਾ ਪਿਆ ਨਾ।
ਤੇ ਹਵਾ ਵੀ ਜੀ ਬਹੁਤ ਵਧੀਆ ਚੱਲੀ ਹੋਈ ਏ, ਕਿਉਂਕਿ ਰਾਤ ਮੀਂਹ ਪਿਆ ਸੀ ਤੇ ਜਿਹਦੇ ਕਰਕੇ ਠੰਡੀ ਠੰਡੀ ਹਵਾ ਏ। ਤੇ ਇੱਥੋਂ ਜੀ ਮੈਂ ਤੋੜਿਆ ਦਾਤਣ, ਸਫੈਦੇ ਦਾ ਦਾਤਣ ਬਹੁਤ ਵਧੀਆ, ਮੈਨੂੰ ਬਹੁਤ ਪਸੰਦ ਹੈ ਸਫੈਦੇ ਦਾ ਦਾਤਣ ਕਰਨਾ, ਤੇ ਮੈਂ ਕਰਦੀ ਰਹਿੰਦੀ ਹਾਂ ਜੀ ਹਮੇਸ਼ਾ ਦਾਤਣ ਸਫੈਦੇ ਦਾ। ਤੇ ਵੈਸੇ ਵੀ ਆਪਾਂ ਨੂੰ ਹਫ਼ਤੇ ਵਿੱਚ ਤਿੰਨ ਚਾਰ ਵਾਰ ਦਾਤਣ ਜ਼ਰੂਰ ਕਰਨਾ ਚਾਹੀਦਾ ਏ। ਇਹਦੇ ਨਾਲ ਆਪਣੇ ਮਸੂੜੇ ਵੀ ਵਧੀਆ ਮਜ਼ਬੂਤ ਰਹਿੰਦੇ ਨੇ ਤੇ ਦੰਦ ਵੀ ਬਹੁਤ ਵਧੀਆ ਰਹਿੰਦੇ ਨੇ ਜੀ ਇਹਦੇ ਨਾਲ। ਤੇ ਬਰੱਸ਼ ਕਰ ਕਰ ਕੇ ਜੀ ਆਪਣੇ ਦੰਦ ਆ ਜਿਹੜੇ ਉਹ ਵਿੱਚੋਂ ਸੰਨ ਛੱਡ ਜਾਂਦੇ ਆ ਤੇ ਖੋਖਲੇ ਹੀ ਹੋ ਜਾਂਦੇ ਆ, ਕਿਉਂਕਿ ਜਿਹੜੀ ਪੇਸਟ ਹੁੰਦੀ ਆ ਪਤਾ ਨਹੀਂ ਵਿੱਚ ਕੀ ਕੀ ਪਾਇਆ ਹੁੰਦਾ ਉਹਦੇ। ਤੇ ਚਲੋ ਉਹ ਵੀ ਜ਼ਰੂਰੀ ਹੈ ਬਰੱਸ਼ ਕਰਨਾ ਵੀ, ਤੇ ਬਾਕੀ ਦਾਤਣ ਵੀ ਜ਼ਰੂਰੀ ਆਪਾਂ ਨੂੰ ਕਰਨਾ ਚਾਹੀਦਾ ਏ। ਤੇ ਚਲੋ ਜੀ, ਹੁਣ ਆਪਣੀ ਹੋ ਗਈ ਹੈ ਘਰਾਂ ਨੂੰ ਵਾਪਸੀ। ਤੇ ਹੁਣ ਜੀ ਮੈਂ ਇੱਥੇ ਵਾਪਸ ਆ ਕੇ ਤੇ ਬਣਾਈ ਸੀ ਜੀ ਚਾਹ ਪਹਿਲਾਂ। ਚਾਹ ਬਣਾ ਕੇ ਤੇ ਆਟਾ ਗੁੰਨ ਕੇ ਮੈਂ ਰੱਖਤਾ ਆ। ਤੇ ਹੁਣ ਜੀ ਮੈਂ ਲੱਗੀ ਹਾਂ ਇੱਕ ਵਾਰੀ ਸਾਫ਼ ਸਫਾਈ ਕਰ ਲੈਂਦੇ ਆ। ਤੇ ਬਾਹਰੋਂ ਵੀ ਜੀ ਮੈਂ ਬੌਖਰ ਲਾਤੀ ਆ ਥੱਲੇ ਤੋਂ। ਤੇ ਬੱਚੇ ਹਾਲੇ ਸੁੱਤੇ ਪਏ ਆ, ਮੈਂ ਨਹੀਂ ਜਗਾਇਆ ਉਹਨਾਂ ਨੂੰ। ਤੇ ਬੱਚੇ ਜਾਗ ਗਏ ਨਾ, ਫਿਰ ਮੇਰਾ ਸਾਰਾ ਕੰਮ ਰੁਕ ਜਾਏਗਾ। ਤੇ ਮੈਂ ਇੱਕ ਵਾਰੀ ਸਫਾਈ ਕਰ ਲੈਂਦੀ ਆ, ਕਿਉਂਕਿ ਅੱਜ ਕੱਲ੍ਹ ਨਾ ਹਨੇਰ ਬਹੁਤ ਜ਼ਿਆਦਾ ਆ ਰਹੇ ਨੇ। ਬਸ ਇੱਕ ਦੋ ਦਿਨ ਹੀ ਪੈਂਦੇ ਆ, ਫਿਰ ਹਨੇਰ ਆ ਜਾਂਦਾ ਤੇ ਸਾਰਾ ਧੂੜ ਖੇਤਾਂ ਦੀ ਜਿਹੜੀ ਉੱਡ ਉੱਡ ਕੇ ਸਾਰੀ ਘਰਾਂ ਦੇ ਵਿੱਚ ਹੀ ਆ ਜਾਂਦੀ ਏ, ਤੇ ਬਹੁਤ ਬੁਰਾ ਹਾਲ ਹੋ ਜਾਂਦਾ ਏ ਜੀ ਘਰ ਦਾ। ਤੇ ਬੂਹੇ ਵਗੈਰਾ ਝਾੜਨੇ ਬਹੁਤ ਜ਼ਰੂਰੀ ਹੁੰਦੇ ਆ।
ਤੇ ਧੂੜ ਮਿੱਟੀ ਜਿਹੀ ਨਾਲ ਨਹੀਂ ਤਾਂ ਨਾ ਇਹ ਵੀ ਹੋਇਆ ਰਹਿੰਦਾ। ਸਾਰਾ ਹੀ ਜੀ ਬਹੁਤ ਖਰਾਬ ਹੋਏ ਪਏ ਸੀ ਬੂਹੇ, ਬਾਰੀਆਂ, ਸ਼ੀਸ਼ੇ ਵਗੈਰਾ। ਤੇ ਹੁਣ ਜੀ ਮੈਂ ਸਾਰੇ ਹੀ ਕਰਤੇ ਆ ਸਾਫ਼ ਇੱਕ ਵਾਰੀ। ਤੇ ਅੰਦਰ ਦੀਆਂ ਸਫਾਈਆਂ ਤਾਂ ਜੀ ਮੈਂ ਇੱਕ ਦੋ ਦਿਨ ਰੁਕ ਕੇ ਕਰਾਂਗੀ। ਤੇ ਹੁਣ ਇੱਕ ਵਾਰੀ ਮੈਂ ਇਹੀ ਕਰ ਲੈਂਦੀ ਹਾਂ, ਬੂਹੇ ਬਾਹਰੋਂ ਬਾਹਰੋਂ ਕਰ ਲਾਂਗੀ। ਤੇ ਕਰੀਜਾਂ ਜੀ ਵਿੱਚ ਘੱਟਾ ਪੈ ਜਾਂਦਾ, ਬਹੁਤ ਜ਼ਿਆਦਾ ਧੂੜ ਫਸ ਜਾਂਦੀ ਏ। ਇਹ ਕੱਢਣੀ ਜੀ ਬਹੁਤ ਹੀ ਔਖੀ ਹੁੰਦੀ ਏ, ਕਿਉਂਕਿ ਸਾਡੇ ਬੂਹੇ ਜਿਹੜੇ ਵੀ ਪੁਰਾਣੇ ਜ਼ਮਾਨੇ ਦੇ ਬਣੇ ਆ, ਕਮਰੇ ਸਾਡੇ ਪੁਰਾਣੇ ਸੀ, ਉਹੀ ਰਿਪੇਅਰ ਕੀਤੇ ਆ। ਤੇ ਚੱਲ ਇੱਧਰੋਂ ਮੈਂ ਫੱਟਾ ਵੀ ਸਾਫ਼ ਕਰ ਦਿਆਂਗੀ, ਟੇਬਲ ਆਪਣਾ। ਇਹਦੇ ਤੇ ਆਪਾਂ ਜੀ ਚੁੱਲ੍ਹਾ ਵੀ ਰੱਖ ਲਈਦਾ ਤੇ ਬਿਜਲੀ ਵਾਲਾ ਚੁੱਲ੍ਹਾ ਵੀ ਰੱਖਿਆ ਹੋਇਆ ਹੈ ਤੇ ਆਪਾਂ ਸਿਲੰਡਰ ਵੀ ਕਈ ਵਾਰੀ ਬਾਹਰ ਇੱਥੇ ਕੱਢ ਲੈਂਦੀ ਹਾਂ, ਕਿਉਂਕਿ ਰਸੋਈ ਦੇ ਵਿੱਚ ਨਾ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਏ ਤੇ ਆਪਣੇ ਪੱਖਾ ਵਗੈਰਾ ਹੈ ਨਹੀਂ ਰਸੋਈ ਵਿੱਚ, ਤੇ ਗਰਮੀ 'ਚ ਕੰਮ ਕਰਨਾ ਬੜਾ ਹੀ ਔਖਾ ਹੁੰਦਾ ਏ। ਤੇ ਸ਼ਾਮ ਨੂੰ ਜੀ ਮੈਨੂੰ ਸਿਲੰਡਰ ਬਾਹਰ ਕੱਢਣਾ ਪੈਂਦਾ ਏ। ਤੇ ਫਰਿੱਜ ਤੇ ਵੀ ਕਾਫੀ ਧੂੜ ਪਈ ਪਈ ਸੀ ਤੇ ਮੈਂ ਸੋਚਿਆ ਕਿ ਚੱਲ ਫਰਿੱਜ ਨੂੰ ਵੀ ਆਪਾਂ ਸਾਫ਼ ਕਰ ਦਿੰਦੇ ਹਾਂ। ਤੇ ਇਹ ਮੇਨ ਗੇਟ ਦਾ ਜਿਹੜਾ ਬੂਹਾ ਏ, ਇਹ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਰਹਿੰਦਾ ਏ। ਇਹਦੇ ਤੇ ਨਾ ਵੀ ਜਿਵੇਂ ਕਣੀਆਂ ਦੇ ਛਿੱਟੇ ਵਗੈਰਾ ਪੈਂਦੇ ਆ ਤੇ ਉਹ ਬਹੁਤ ਹੀ ਜੰਮ ਜਾਂਦੇ ਆ ਇਹਦੇ ਤੇ। ਤੇ ਇਹ ਵੀ ਜੀ ਸਾਫ਼ ਕਰਨੇ ਬਹੁਤ ਜ਼ਰੂਰੀ ਹੁੰਦੇ ਆ। ਇਹ ਤਾਂ ਸਾਨੂੰ ਜੀ ਡੇਲੀ ਕਰਨੇ ਪੈਂਦੇ ਆ ਸਾਫ਼, ਕਿਉਂਕਿ ਇੱਥੇ ਤਾਂ ਘੱਟਾ ਮਿੱਟੀ ਮੇਨ ਗੇਟ ਤੇ ਫਿਰ ਬਹੁਤ ਜ਼ਿਆਦਾ ਆਉਂਦੀ ਰਹਿੰਦੀ ਏ। ਇਹ ਵੀ ਬਾਹਰੋਂ ਮੈਂ ਝਾੜ ਦਿਆਂਗੀ ਸ਼ੀਸ਼ੇ ਤੇ ਨਾਲ ਹੀ ਸਾਰਾ ਮੈਂ ਚੰਗੀ ਤਰ੍ਹਾਂ ਇਹਨੂੰ ਝਾੜ ਦਿਆਂਗੀ ਹੁਣ। ਕਈ ਵਾਰੀ ਤਾਂ ਮੈਂ ਬੂਹਾ ਬੰਦ ਕਰਕੇ ਪਾਣੀ ਮਾਰ ਦਿੰਦੀ ਹੁੰਦੀ ਹਾਂ, ਫਿਰ ਸਾਰਾ ਵਧੀਆ ਸਾਫ਼ ਹੋ ਜਾਂਦਾ ਏ। ਤੇ ਅੱਜ ਜੀ ਫਿਰ ਸਵੇਰ ਸਵੇਰ ਦਾ ਟਾਈਮ ਹੈ, ਮੈਂ ਕਿਹਾ ਚੱਲ ਹੁਣ ਪਾਣੀ ਨਹੀਂ ਮਾਰਦੀ ਤੇ ਇਸੇ ਤਰ੍ਹਾਂ ਸਾਫ਼ ਕਰ ਦਿੰਦੇ ਹਾਂ। ਤੇ ਹੁਣ ਮੰਜਾ ਇੱਕ ਬਾਹਰ ਕੱਢ ਕੇ ਤੇ ਮੈਂ ਲੱਗ ਪਈ ਜੀ ਹੁਣ ਝਾੜੂ ਲਾਉਣ।
ਤੇ ਕੱਲ੍ਹ ਜੀ ਹਨੇਰੀ ਤੋਂ ਬਾਅਦ ਵੀ ਇੱਕ ਵਾਰੀ ਮੈਂ ਝਾੜੂ ਤਾਂ ਲਾਇਆ ਸੀ ਤੇ ਫਿਰ ਰਾਤ ਨੂੰ ਫਿਰ ਥੋੜ੍ਹੀ ਥੋੜ੍ਹੀ ਹਵਾ ਚੱਲੀ ਰਹੀ ਆ ਤੇ ਧੂੜ ਮਿੱਟੀ ਜੀ ਫਿਰ ਆ ਗਈ। ਤੇ ਇੱਕ ਪਤਾ ਨਹੀਂ ਚੱਕਰ ਕੀ ਆ, ਰੱਬ ਨਾ ਜਦੋਂ ਵੀ ਹਨੇਰ ਆਉਂਦਾ ਲਿਆਉਂਦਾ ਏ, ਉਦਾਂ ਹੀ ਬਸ ਮੀਂਹ ਬਾਅਦ ਚ ਆਉਂਦਾ, ਪਹਿਲਾਂ ਹਨੇਰ ਹੀ ਆਉਂਦਾ। ਜੇ ਮੀਂਹ ਪਹਿਲਾਂ ਆ ਜਾਵੇ ਨਾ ਤੇ ਧੂੜ ਘੱਟਾ ਇੰਨਾ ਆਵੇ ਹੀ ਨਾ। ਤੇ ਮੀਂਹ ਨਹੀਂ ਜੀ ਪਹਿਲਾਂ ਆਉਂਦਾ, ਪਹਿਲਾਂ ਹਨੇਰ ਹੀ ਆਉਂਦਾ ਏ। ਸਾਰੀ ਧੂੜ ਫੈਲਾ ਕੇ ਉਸ ਤੋਂ ਬਾਅਦ ਹੀ ਮੀਂਹ ਆਉਂਦਾ ਏ। ਚੱਲ ਫਿਰ ਵੀ ਸ਼ੁਕਰ ਹੈ ਇਸ ਵਾਰੀ ਮੀਂਹ ਆਉਣ ਲੱਗ ਗਏ। ਤੇ ਪਿਛਲੇ ਸਾਲਾਂ ਵਿੱਚ ਤਾਂ ਇਕੱਲੇ ਹਨੇਰ ਹੀ ਆਉਂਦੇ ਹੁੰਦੇ ਸੀ, ਮੀਂਹ ਬਹੁਤ ਘੱਟ ਆਉਂਦੇ ਨੇ। ਤੇ ਇਸ ਵਾਰੀ ਜੀ ਆਪਣੇ ਬਾਰਿਸ਼ਾਂ ਵੀ ਵਧੀਆ ਸ਼ੁਰੂ ਹੋ ਗਈਆਂ ਨੇ ਟਾਈਮ ਨਾਲ ਹੀ। ਤੇ ਮੌਸਮ ਹਾਲੇ ਇੰਨਾ ਜ਼ਿਆਦਾ ਗਰਮ ਨਹੀਂ ਹੋਇਆ ਜਿੰਨਾ ਜੂਨ ਦੇ ਮਹੀਨੇ 'ਚ ਹੋ ਜਾਂਦਾ ਏ। ਤੇ ਵਿੱਚ ਇੱਕ ਦੋ ਦਿਨ ਗਰਮੀ ਬਣਦੀ ਆ ਤੇ ਫਿਰ ਬਾਰਿਸ਼ ਹੋ ਜਾਂਦੀ ਆ। ਤੇ ਕੁਛ ਹੱਦ ਤੱਕ ਤਾਂ ਠੀਕ ਹੀ ਆ ਹਾਲੇ ਤੱਕ। ਤੇ ਚਲੋ ਜੀ, ਮੈਂ ਇੱਧਰ ਹੁਣ ਆ ਗਈ ਰਸੋਈ 'ਚ ਤੇ ਬੱਚਿਆਂ ਨੂੰ ਮੈਂ ਜਗਾ ਤਾ ਏ। ਬੱਚਿਆਂ ਨੂੰ ਜਗਾ ਤੇ ਤੇ ਹੁਣ ਮੈਂ ਲੱਗੀ ਹਾਂ ਜੀ ਪਰੌਂਠੇ ਬਣਾਉਣ। ਤੇ ਆਪਣੇ ਜੀ ਇੱਕ ਵਾਰੀ ਚਾਹ ਸਾਰਿਆਂ ਸਵੇਰੇ ਪੀ ਲਈ ਆ, ਵੱਡਿਆਂ ਨੇ ਤਾਂ, ਬੱਚੇ ਹੀ ਰਹਿੰਦੇ ਆ। ਤੇ ਹੁਣ ਜੀ ਸਾਰੇ ਹੀ ਪਰੌਂਠੇ ਵੀ ਖਾਣਗੇ ਤੇ ਨਾਲ ਚਾਹ ਫਿਰ ਤੋਂ ਬਣੇਗੀ, ਕਿਉਂਕਿ ਸਾਡੀ ਚਾਹ ਜਿਹੜੀ ਸਵੇਰੇ ਦੋ ਵਾਰੀ ਬਣਦੀ ਆ। ਇੱਕ ਵਾਰੀ ਸਵੇਰੇ ਇੱਦਾਂ ਹੀ ਪੀ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਫਿਰ ਇੱਕ ਵਾਰੀ ਪੀਂਦੇ ਆ। ਤੇ ਚਲੋ ਜੀ, ਇੱਥੇ ਮੈਂ ਲੱਗ ਪਈ ਹੁਣ ਅਮਰੀਤ ਨੂੰ ਰੋਟੀ ਖਵਾਉਣ। ਗੁਰਜੋਤ ਨੇ ਤਾਂ ਇਕੱਲੀ ਚਾਹ ਹੀ ਪੀਤੀ ਆ, ਇਹਨੇ ਰੋਟੀ ਨਹੀਂ ਖਾਧੀ। ਤੇ ਪਤਾ ਨਹੀਂ ਇਹਦੀ ਕੀ ਪ੍ਰੋਬਲਮ ਹੈ, ਰੋਟੀ ਨਹੀਂ ਖਾਂਦੀ, ਬਸ ਇਕੱਲੀ ਚਾਹ ਹੀ ਪੀਂਦੀ ਆ। ਸਵੇਰੇ ਕਹੇਗੀ, "ਮੰਮਾ, ਮੇਰਾ ਦਿਲ ਨਹੀਂ ਕਰਦਾ ਰੋਟੀ ਨੂੰ, ਮੈਨੂੰ ਚਾਹ ਇਕੱਲੀ ਦੇ ਦਿਓ।" ਤੇ ਇਹ ਲੜਕੀ ਬਸ ਇੱਦਾਂ ਹੀ ਕਰਦੀ ਏ। ਤੇ ਅਮਰੀਤ ਨੂੰ ਜੀ ਮੈਂ ਹੁਣ ਖਿਲਾਉਣ ਲੱਗੀ ਆ, ਭਲਾ ਖਾ ਲਵੇ, ਖਾਂਦੀ ਤਾਂ ਇਹ ਵੀ ਨਹੀਂ। ਤੇ ਬਾਕੀ ਜੀ ਮੈਂ ਕੋਸ਼ਿਸ਼ ਪੂਰੀ ਕਰਦੀ ਹਾਂ ਕਿ ਇਹਨੂੰ ਖਵਾ ਦੇਵਾਂ। ਤੇ ਹੁਣ ਜੀ ਇਸ ਤੋਂ ਬਾਅਦ ਮੈਂ ਆ ਗਈ ਸੀ ਇੱਧਰ ਬਾਥਰੂਮਾਂ ਵੱਲ। ਇਹ ਆਪਣੇ ਰਹਿ ਗਏ ਸੀ ਬਾਥਰੂਮ ਸਾਫ਼ ਕਰਨ ਵਾਲੇ। ਤੇ ਬਰਤਨ ਵੀ ਕਾਫੀ ਸਾਰੇ ਬਣੇ ਪਏ ਆ। ਮੈਂ ਰਾਤ ਨੂੰ ਤਾਂ ਮਾਂਜ ਲਏ ਸੀ, ਸਾਰੇ ਹੀ ਮਾਂਜ ਕੇ ਸੁੱਤੀ ਸੀ। ਤੇ ਬਾਕੀ ਜੀ ਸਵੇਰ ਨੂੰ ਫਿਰ ਤੋਂ ਬਣ ਗਏ। ਫਿਰ ਚਾਹ ਵੀ ਹੁਣ ਸਾਰਿਆਂ ਫਿਰ ਤੋਂ ਪੀਤੀ। ਦੋ ਵਾਰੀ ਚਾਹ ਤਿੰਨ ਵਾਰੀ ਬਣ ਜਾਂਦੀ ਆ। ਸਵੇਰੇ ਸਵੇਰੇ ਚਾਹ ਸਾਡੀ ਦੋ ਤਿੰਨ ਵਾਰੀ ਬਣਦੀ ਆ 10 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਡੈਡੀ ਹੁਣ ਘਰੇ ਆ ਤੇ ਡੈਡੀ ਫਿਰ ਵਾਰ-ਵਾਰ ਚਾਹ ਮੰਗੀ ਜਾਂਦੇ ਹੁੰਦੇ ਆ ਤੇ ਫਿਰ ਉਹਦੇ ਨਾਲ ਸਾਰੇ ਪੀਣ ਲੱਗ ਜਾਂਦੇ ਆ। ਤੇ ਇਹ ਜੀ ਧੂੜ ਘੱਟਾ ਜਿਹੜਾ, ਫਿਰ ਆਪਾਂ ਗੱਲ ਕਰੀਏ ਉਹੀ ਕਿ ਬਹੁਤ ਜ਼ਿਆਦਾ ਧੂੜ ਆਉਂਦੀ ਏ। ਤੇ ਬਾਥਰੂਮ ਵੀ ਸਾਰੇ ਨੇਰ ਦੇ ਨਾਲ ਗੰਦੇ ਹੋ ਗਏ ਸੀ।
ਤੇ ਮੈਂ ਜੀ ਪਾਣੀ ਬੂਹਿਆਂ ਤੇ ਵੀ ਮਾਰਤਾ, ਸਾਰਾ ਸਾਫ਼ ਕਰਤੇ ਆ। ਤੇ ਹੁਣ ਲੱਗੀ ਆ ਜੀ ਬਰਤਨ ਸਾਫ਼ ਕਰਨ। ਤੇ ਦੇਖੋ ਜੀ, ਇਹ ਵੀਡੀਓ ਜੀ ਆਪਣੀ ਆ ਤਾਂ ਕੱਲ੍ਹ ਹੀ ਜਾਣੀ ਸੀ, ਤੇ ਇਹ ਜੀ ਅੱਜ ਮੈਂ ਹੁਣ ਬਣਾਉਣ ਲੱਗੀ ਆ, ਰਿਕਾਰਡਿੰਗ ਅੱਜ ਕਰਨ ਲੱਗੀ ਆ ਮੈਂ ਇਹਦੇ 'ਚ, ਕਿਉਂਕਿ ਕੱਲ੍ਹ ਨਾ ਪ੍ਰੋਬਲਮ ਹੋ ਗਈ ਸੀ ਤੇ ਅਸੀਂ ਚਲੇ ਗਏ ਸੀ ਉੱਧਰ, ਮੇਰੇ ਡੈਡੀ ਬਿਮਾਰ ਹੋ ਗਏ ਸੀ ਤੇ ਅਸੀਂ ਉੱਧਰ ਚਲੇ ਗਏ ਤੇ ਫਿਰ ਜੀ ਮਨ ਹੀ ਨਹੀਂ ਕੀਤਾ। ਤੇ ਅੱਜ ਜੀ ਫਿਰ ਬੱਚੇ ਕਹਿੰਦੇ ਕਿ ਮੰਮਾ ਵੀਡੀਓ ਬਣੀ ਪਈ ਆ, ਤੁਸੀਂ ਅਪਲੋਡ ਅੱਜ ਕਰ ਦਿਓ। ਤੇ ਮਨ ਤਾਂ ਜੀ ਮੇਰਾ ਅੱਜ ਵੀ ਨਹੀਂ ਸੀ, ਕਿਉਂਕਿ ਡੈਡੀ ਹਾਲੇ ਠੀਕ ਨਹੀਂ ਹੋਏ, ਐਡਮਿਟ ਹੀ ਆ। ਤੇ ਵਾਰ-ਵਾਰ ਜੀ ਫੋਨ ਕਰਕੇ ਪੁੱਛਦੇ ਆ ਤੇ ਬਹੁਤ ਹੀ ਜੀ ਮਨ ਘਬਰਾਈ ਜਾਂਦਾ ਏ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਠੀਕ ਕਰ ਦੇਣ। ਤੇ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ। ਤੇ ਮਾਂ ਪਿਓ ਤਾਂ ਜੀ ਹਰ ਵੇਲੇ ਬੰਦੇ ਨੂੰ ਲੋੜੀਦਾ ਹੁੰਦਾ ਏ, ਪਰਮਾਤਮਾ ਸਭ ਦੇ ਸਿਰ ਤੇ ਮਾਂ ਪਿਓ ਰੱਖੇ। ਤੇ ਚਲੋ ਜੀ, ਹੁਣ ਦੁਪਹਿਰ ਦਾ ਟਾਈਮ ਹੋ ਗਿਆ ਸੀ 1 ਵਜੇ ਦਾ, ਤੇ ਮੈਂ ਲੱਗੀ ਹਾਂ ਜੀ ਸੂਟ ਕੱਟਣ। ਅਨਰੀਤ ਨੂੰ ਮੈਂ ਸੁਲਾ ਤਾ ਸੀ ਤੇ ਗੁਰਜੋਤ ਤੇ ਗੁਰਸੀਰਤ ਤੇ ਤਾਂ ਹਾਲੇ ਖੇਡਦੇ ਫਿਰਦੇ ਆ, ਇਹ ਨਹੀਂ ਸੌਂਦੇ ਦੁਪਹਿਰ ਨੂੰ। ਤੇ ਮੈਂ ਜੀ ਹੁਣ ਸਲਵਾਰ ਕੱਟ ਕੇ ਤੇ ਇਹਦੀ ਹੁਣ ਮੈਂ ਸਿਲਾਈ ਕਰਾਂਗੀ। ਇਹਦੀ ਇਹ ਮੈਂ ਕੱਟ ਕੇ ਉਸੇ ਦਿਨ ਸਿਲਾਈ ਇਹਦੀ ਮੈਂ ਕਰਤੀ ਸੀ। ਤੇ ਇਹ ਵਲੌਗ ਜੀ ਆਪਣਾ ਕੱਲ੍ਹ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਤੁਹਾਨੂੰ ਕਿ ਕੱਲ੍ਹ ਆਉਣਾ ਸੀ, ਬਾਕੀ ਜੀ ਕੱਲ੍ਹ ਨਹੀਂ ਆਇਆ ਕਿਉਂਕਿ ਇਹ 2 ਦਿਨ ਪਹਿਲਾਂ ਦੀ ਵੀਡੀਓ ਏ ਤੇ ਮੈਂ ਜੀ ਅੱਜ ਹੀ ਅਪਲੋਡ ਕੀਤੀ ਆ ਹੁਣ। ਤੇ ਚਲੋ ਜੀ, ਹੁਣ ਆਪਾਂ ਇਸ ਵੀਡੀਓ ਦੇ ਇੱਥੇ ਹੀ ਐਂਡ ਕਰ ਦਿਆਂਗੇ ਤੇ ਮਿਲਾਂਗੇ ਜੀ ਹੁਣ ਅਗਲੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਜੀ ਸਾਡੇ ਨਾਲ ਆਪਣਾ ਪਿਆਰ ਬਣਾਈ ਰੱਖੋ, ਸਾਡੀ ਸਪੋਰਟ ਕਰਦੇ ਰਹੋ। ਪਰਮਾਤਮਾ ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀਆਂ ਕਲਾਂ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਤੇ ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।